ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ ਵਾਹਿਗੁਰੂ ਜੀ, ਆਪਾਂ ਹੁਣ ਵਾਪਸ ਚੱਲਦੇ ਹਾਂ। ਦੇਖੋ ਭੀੜ ਕਿੰਨੀ ਆ, ਬਹੁਤ ਜ਼ਿਆਦਾ ਹੈ।
ਸਤਿ ਸ਼੍ਰੀ ਅਕਾਲ ਬਾਈ। ਹੋਰ ਬਾਈ ਬਾਹਰ। ਆਏ ਉਹ ਕਣਕ ਦਾ ਕੀ ਕਰਿਆ? ਉਹ ਤਾਂ ਖਾ ਲਈ ਸਾਰੀ।
ਨਹੀਂ, ਹੋਰ ਸਾਰੀ ਖਾ ਲਈ ਭੈਣੇ।
ਤੂੰ ਸੁੱਤੀ ਪਈ ਤੀ।
ਨਹੀਂ, ਉਦੋਂ ਸੁੱਤੀ ਵੀ ਤੇਰਾ ਬਾਈ ਨਹੀਂ ਢਿੱਲਾ ਸੀ, ਉਦੋਂ ਕਿਹੜੀ ਕਣਕ ਦੀ ਗੌਰ ਹੋਈ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਿਆਂ ਨੇ ਪਹਿਲਾਂ ਹੀ ਕੱਖ ਧਰ ਰੱਖੇ ਨੇ ਮੂਹਰੇ।
ਚੰਗੇ ਹੁੰਦੇ ਨੇ।
ਹਾਂ, ਮੈਂ ਤਾਂ ਆਪ ਕਿਹਾ ਵਧੀਆ। ਹਾਂ।
ਮੈਂ ਮੈਚਿੰਗ ਵੀ ਕਰਨਾ ਆ ਸੂਟ ਨਾਲ।
ਹਾਂ, ਵਧੀਆ। ਇੱਧਰ ਤਾਂ ਤੜਕੇ ਵੀ ਲਾਤੇ ਇੱਧਰ ਹੈਂ।
ਲੋ ਜੀ, ਤਿੰਨ ਘਰ ਮਿਲ ਗਏ, ਚੌਥੇ ਘਰ ਆ ਗਏ ਹੁਣ। ਚੌਥੇ ਘਰ ਵੀ ਮਿਲ ਗਏ, ਹੁਣ ਪੰਜਵੇਂ ਘਰ ਚੱਲਦੇ ਹਾਂ ਆਪਾਂ। ਕਿਹਨਾਂ ਦੇ ਘਰ ਚੱਲਦੇ ਹਾਂ? ਇੱਥੇ ਤਾਂ ਪਹਿਲਾਂ ਵੀ ਵੀਡੀਓ ਬਣਾਈ ਆਪਾਂ, ਵਿਆਹ ਆਏ ਸੀਗੇ ਉੱਥੇ। ਤੇ ਲੋ ਜੀ, ਅੰਦਰ ਚੱਲਦੇ ਹਾਂ। ਬੱਚੇ ਨੰਨੀ ਬਾਲਟੀ ਨਿਕਲ ਆਈ ਬਾਹਰ।
ਬੰਦ ਕਰਕੇ।
ਆਪਾਂ ਸੱਚ ਉਰੋਂ ਮੁੜਨਾ, ਤੂੰ ਮੈਨੂੰ ਦੱਸ ਤਾਂ ਦਿੰਦੀ।
ਮੂੰਹ ਚੱਕ ਲਿਆ ਦੀ, ਪਤਾ ਹੀ ਨਹੀਂ ਲੱਗਿਆ ਦੀ ਵੀ ਹੇਠਾਂ ਨੂੰ ਮੁੜਨਾ। ਪੁਲ ਤੇ ਚੜ ਕੇ ਉੱਧਰ ਉੱਤਰ ਜਾਂਦੇ ਹਨਾ, ਹੋਰ ਕੀ ਦੀ।
ਉੱਥੇ
ਨਾ, ਉਹ ਉੱਥੇ ਅੱਗੇ ਹੈਗਾ, ਉਹ ਉੱਥੇ ਪਸਿਆਣੇ ਦੇ ਪੁਲਾਂ ਦੇ ਪਰਲੇ ਤੇ।
ਹੈਗਾ ਤਾਂ ਸਹੀ ਆ, ਪਰ ਉਹਦੇ
ਸ਼ੇਰ ਮਾਜਰੇ ਲਵੇ।
ਹੂੰ?
ਸ਼ੇਰ ਮਾਜਰਾ ਜਿੱਥੇ, ਉੱਥੇ ਉੱਤਰ ਜਾਂਦੇ।
ਨਹਿਰ ਦੇ ਉੱਪਰ ਦੀ ਪੁਲ ਆ।
ਨਹਿਰ ਦੇ ਥੋੜੀ ਉਰੇ ਚੜ ਕੇ ਉੱਥੇ ਨੂੰ ਉਤਰਦੇ ਆ, ਉਹ ਜਿੱਧਰ ਨੂੰ ਆਪਾਂ ਜੱਸ ਕੋਲ ਨੂੰ ਜਾਂਦੇ ਹੁੰਦੇ ਆ।
ਆ ਕੱਢੂ ਥੱਲੇ ਦੀ ਕੋਈ ਨਹੀਂ ਲੱਗਦਾ।
ਪਤਾ ਨਹੀਂ। ਆਦੇ ਉਰੋਂ ਹੀ, ਆਦੇ ਉਰੇ ਉਰੇ ਉਰਲੇ ਪਾਸੇ ਦੀ, ਉਰਲੇ ਦੀ।
ਹਾਂ, ਉਰੇ ਦੀ ਮੁੜੂ।
ਮਾਂ ਕਿਤੇ ਗਾਹਾਂ ਹੋ। ਚਾਨਣਾ ਹੁੰਦਾ ਨਾਲੇ ਤਾਂ।
ਨਾਲੇ ਐਂ ਲੱਗਦਾ ਸ਼ਹਿਰ ਵਧੀਆ ਹੁੰਦਾ ਹੈ ਜੀ।
ਹੁਣ ਕੀ ਬਣਦੀ।
ਨਾ, ਹੁਣ ਵੀ ਬਣਾ ਲਾ, ਮੈਂ ਤਾਂ ਉਹ ਗੱਲ ਕਰਦਾ ਵੀ।
ਤੇ ਕਿੰਨਾ ਤਾਂ ਸੋਹਣਾ ਲੱਗਦਾ।
ਸ਼ਹਿਰ 'ਚ।
ਉੱਥੇ ਅੱਗੇ ਦੇਖੀ, ਉਦੋਂ ਵੀ ਬੱਤੀਆਂ 'ਚ ਵਧੀਆ ਲੱਗੂਗਾ। ਉਦਣ ਬਣਾਈ ਦੀ ਇੱਕ ਦਿਨ, ਜਿੱਦਣ ਮੈਂ ਕਿੱਥੋਂ ਆਈ ਤੀ, ਪੁੱਛਦੇ ਤੇ ਮਾਤਾ ਰਾਤ ਨੂੰ ਕਿੱਥੇ ਫਿਰਦੀ, ਉਦੋਂ ਨਹੀਂ ਆਈ ਤੀ।
ਆਇਓ। ਇਹ ਤਾਂ ਇਹਨੇ ਲਾਏ ਨੇ, DSP ਨੇ ਲਾਏ ਹੁਣ ਇੱਥੇ ਰੱਖੇ ਨੇ ਬਸ ਦੋ ਤਿੰਨ। ਇੱਕ ਉਰੇ ਆ, ਇੱਕ ਉਹਦੀ ਕੋਠੀ ਦੇ ਮੂਹਰੇ ਆ। ਇੱਕ DSP ਉਹਦੇ ਨੇ।
ਬੂਹਾ ਖੋਲ੍ਹਾਂ।
ਸਿੱਧੀ ਓ ਲਾਦਾ।
ਸਿੱਧੀ ਓ ਲਾ।
ਸਿੱਧੀ ਓ ਲਾਦਾ, ਰਾਤ ਆ, ਹੁਣ ਦੇਖੀ ਖੁੱਲ੍ਹਾ ਜੇ ਤਾਂ ਫਿਰ ਤਾਂ ਖੋਲ ਦੇ।
ਵਾਹਿਗੁਰੂ ਜੀ। ਲੋ ਜੀ, ਆਪਾਂ ਹੁਣ ਸਵੇਰੇ ਚਾਹ ਧਰਦੇ ਹਾਂ, ਚਾਹ ਬਣਾਉਂਦੇ ਹਾਂ ਦੂਜੇ ਦਿਨ ਦੀ, ਦੁਪਹਿਰ ਤੋਂ ਬਾਅਦ ਦੀ। ਤੇ ਰਾਤ ਹਨੇਰੇ ਹੋ ਗਏ ਸੀਗੇ ਤੇ ਫਿਰ ਮੈਂ ਵੀਡੀਓ ਬਣਾਈ ਨਹੀਂ। ਰੋਟੀ ਪਾਣੀ ਪਕਾਇਆ ਰਾਤ ਆ ਕੇ, ਕਵੇਲਾ ਬਹੁਤ ਹੋ ਗਿਆ ਸੀਗਾ ਸਾਨੂੰ, 7, 8:30 ਵੱਜ ਗਏ ਸੀਗੇ। ਉਹ ਤੋਂ ਬਾਅਦ ਮੈਂ ਲਾਈਵ ਲਾਤਾ ਸੀਗੇ। ਇੱਧਰ ਹੁਣ ਦੁਪਹਿਰ ਦੀ ਚਾਹ ਪਾਣੀ ਬਣਾਉਂਦੇ ਹਾਂ। ਚਾਹ ਪਾਣੀ ਬਣਾ ਕੇ ਹੁਣ ਇੱਧਰ ਸਬਜ਼ੀ ਨੂੰ ਤੜਕਾ ਲਗਾ ਲਈਏ। ਤੇ ਆਪ ਪਿਆਜ਼, ਅਦਰਕ, ਹਰੀ ਮਿਰਚ ਸਾਰਾ ਕੁਛ ਭੁੰਨ ਲਿਆ ਸੀਗਾ। ਤੇ ਹੁਣ ਪਾਉਣੀ ਆ ਮੈਂ ਆਲੂ। ਪਹਿਲਾਂ ਆਲੂ ਪਾ ਲਈਏ। ਆਲੂ ਪਾ ਕੇ ਇਹਨਾਂ ਨੂੰ ਭੁੰਨ ਲੈਣੇ ਗੇ ਥੋੜ੍ਹਾ ਜਿਹਾ। ਆਪਾਂ ਪਹਿਲਾਂ ਆਲੂ ਭੁੰਨ ਲਾਂਗੇ, ਸਬਜ਼ੀ ਪਾਵਾਂਗੇ ਉਹ ਤੋਂ ਬਾਅਦ। ਤੇ ਲੋ ਜੀ, ਹੁਣ ਸ਼ਾਮ ਨੂੰ ਸਬਜ਼ੀ ਬਣਾਉਂਦੇ ਆ। ਸਵੇਰੇ ਬੇਟਾ, ਸਵੇਰੇ ਸਬਜ਼ੀ ਪਈ ਸੀਗੀ, ਰਾਤ ਵਾਲੀ ਪਈ ਸੀਗੀ ਸੂਸ, ਸਵੇਰੇ ਬਣਾ ਕੇ ਗਏ ਸੀਗੇ, ਆ ਕੇ ਖਾਈ। ਸਵੇਰੇ ਖਾ ਕੇ ਨਹੀਂ ਗਏ। ਤੇ ਲੋ ਜੀ, ਹੁਣ ਖਾ ਪੀ ਕੇ ਰਾਤ ਪੈ ਗਏ ਸੀਗੇ ਸਾਜਰੇ। ਫਿਰ ਕੁਛ ਤਾਂ ਕਵੇਲਾ ਹੋ ਗਿਆ ਸੀਗਾ, ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀਗਾ। ਹੁਣ ਇੱਧਰ ਆਲੂ ਫਰਾਈ ਕਰ ਲਈਏ ਪਿਆਜ਼ ਪਾ ਕੇ ਪਹਿਲਾਂ, ਫਿਰ ਆਲੂ। ਉਸ ਤੋਂ ਬਾਅਦ ਹੁਣ ਸਬਜ਼ੀ ਧੋ ਕੱਟ ਲਈ ਸੀਗੀ। ਵੈਸੇ ਮੈਂ ਕੱਟ ਤਾਂ ਲਈ ਸੀਗੀ ਜਦੋਂ ਚਾਹ ਪੀਂਦੇ ਸੀਗੇ, ਪਹਿਲਾਂ ਹੀ ਕੱਟ ਸੀਗੀ ਚਾਹ ਪੀਣ ਤੋਂ ਤਾਂ ਪਹਿਲਾਂ ਹੀ। ਹੁਣ ਨਾਲੇ ਮੈਂ ਕਿਹਾ ਚਾਹ ਬਣਾ ਲਾਂ, ਨਾਲੇ ਸਬਜ਼ੀ ਨੂੰ ਤੜਕਾ ਲਗਾ ਦਾਂ ਸਾਜਰੇ ਹੀ, ਫਿਰ ਬੰਦ ਕਰ ਦੂੰਗੀ। ਤੜਕਾ ਲਗਾ ਕੇ ਰੱਖ ਦੇਣੀ ਆ, ਫਿਰ ਰਿੰਨ ਲਾਂਗੇ ਜਦੋਂ ਸ਼ਾਮ ਨੂੰ ਰੋਟੀ ਪਕਾਉਂਗੀ ਮੈਂ। 7:30 ਪਕਾਉਣੀ ਆ, ਫਿਰ 8 ਵੱਜ ਜਾਂਦੇ, ਹੁਣ ਥੋੜ੍ਹੀ ਜਿਹੀ ਲੇਟ ਹੀ ਲਾਉਣੀ ਆ। ਸਬਜ਼ੀ ਆਪਾਂ ਬਣਾ ਰਹੇ ਹਾਂ ਅੱਜ ਤੋਰੀਆਂ ਦੀ। ਤੋਰੀਆਂ ਦੀ ਸਬਜ਼ੀ ਬਣਾ ਕੇ ਇਹਨੂੰ ਧੋ ਦਿੰਦੇ ਚੰਗੀ ਤਰ੍ਹਾਂ, ਇੰਨੇ ਆਲੂ ਰਿੱਝਦੇ ਨੇ ਮਾੜੇ ਜਿਹੇ, ਤੇ ਇੰਨੇ ਇਹਨੂੰ ਧੋ ਦੇਣੀ ਆ, ਧੋ ਕੇ ਸੁਕਾ ਦੇਣੀ ਆ, ਸੁੱਕ ਜੂਗੀ ਇੰਨੇ, ਪਾਣੀ ਜਿਹਾ ਨੁੱਚੜ ਜੂਗਾ, ਇੰਨੇ ਰੱਖ ਦੇਣੀ ਆ।
ਰੱਖ ਕੇ ਇੰਨੇ ਆਪਣੇ ਧੋ ਕੇ ਸਮਾਰ ਕੇ ਰੱਖ ਕੇ ਸਬਜ਼ੀ, ਇੰਨੇ ਉੱਧਰ ਤੜਕਾ ਲਾ ਕੇ ਚਾਹ ਪੀ ਲਾਂਗੇ। ਚਾਹ ਪਾਣੀ ਪੀ ਕੇ ਫਿਰ ਵਿਹਲੇ ਹਾਂ, ਫਰੀ ਹਾਂ। ਫਿਰ 7, 7:30 ਨਾਲੇ ਭਾਂਡੇ ਢੀਂਡੇ ਮਾਂਜੇ ਜਾਂਦੇ ਨੇ ਅਤੇ ਨਾਲੇ ਫਿਰ ਰੋਟੀ ਲਾ ਲਾਂਗੇ। ਲੇਟ ਹੀ ਲਾਉਣੀ ਆ ਹੁਣ ਬੇਟੇ ਕਰਕੇ ਥੋੜ੍ਹਾ ਜਿਹਾ, ਕਿਉਂ ਫਿਰ ਵਧੀਆ ਨਹੀਂ ਲੱਗਦੀਆਂ ਹੈ ਨਾ, ਸੁੱਕ ਜਿਹੇ ਜਾਂਦੀਆਂ ਨੇ ਰੋਟੀਆਂ। ਅਤੇ ਲਓ ਜੀ, ਆਲੂ ਵੀ ਆਪਣੇ ਰਿੱਝ ਰਹੇ ਸੀਗੇ ਇੱਧਰ, ਆਲੂ ਰਿੱਝ ਸੀਗੇ, ਪਾ ਲਏ ਸੀਗੇ ਮੈਂ ਅਤੇ ਆਲੂ ਪਾ ਕੇ ਰਿੱਝਦਿਆਂ ਫਰਾਈ ਕਰਤਾ। ਇੱਧਰ ਚਾਹ ਬਣ ਗਈ ਆ ਅਤੇ ਇੱਧਰ ਮੈਂ ਆਲੂ ਪਾ ਕੇ ਤੋਰੀਆਂ ਪਾਤੀਆਂ ਸੀਗੀਆਂ ਇਹਦੇ ਵਿੱਚ। ਇਹਨੂੰ ਢੱਕ ਦੇਣੀ ਇੰਨੇ ਢੱਕ ਕੇ ਰੱਖ ਦਿੰਦੇ ਹਾਂ। ਗੈਸ ਥੋੜ੍ਹਾ ਥੋੜ੍ਹਾ ਚੱਲ ਰਿਹਾ ਸੀ ਵੈਸੇ। ਢੱਕ ਕੇ ਹੁਣ ਚਾਹ ਪੁਣ ਲਈਏ ਆਪਾਂ। ਚਾਹ ਪਾਣੀ ਪੀ ਕੇ ਲਓ ਜੀ, ਸਬਜ਼ੀ ਇਹਦੇ 'ਚ ਪਾ ਲਈ। ਫਿਰ ਮੈਂ ਇਹਦੇ 'ਚ ਪਾ ਲਾਂ ਨੂਣ ਅਤੇ ਹਲਦੀ। ਹਲਦੀ ਪਾ ਕੇ ਇਹਨੂੰ ਰਿੰਨ ਲਾਂ ਮੈਂ ਥੋੜ੍ਹੀ ਜਿਹੀ ਪਹਿਲਾਂ, ਅਤੇ ਰਿੰਨ ਕੇ ਰਿੰਨਦੀ ਹਾਂ, ਮਿਕਸ ਹੋ ਜੂ ਹਲਦੀ ਜੀ, ਫਿਰ ਕੱਚੀ ਜਿਹੀ ਨਹੀਂ ਰਹਿੰਦੀ ਹਲਦੀ। ਅਤੇ ਇਹਨਾਂ ਨੂੰ ਫਰਾਈ ਕਰ ਲਾਂ ਪਹਿਲਾਂ। ਹੁਣ ਫਿਰ ਇਹਦੇ ਵਿੱਚ ਪਾ ਲਾਂਗੇ ਆਪਾਂ ਕੀ ਪਾਉਂਦੇ ਅੱਜ, ਦੁੱਧ ਵਾਲੀਆਂ ਤੋਰੀਆਂ ਬਣਾਵਾਂਗੇ। ਤੋਰੀਆਂ 'ਚ ਫਿਰ ਮੈਂ ਦੁੱਧ ਪਾ ਲੂੰਗੀ। ਨਾਲੇ ਤਾਂ ਹੁਣ ਦੁੱਧ ਗਰਮ ਕਰ ਲੈਂਦੇ ਹਾਂ, ਨਾਲੇ ਭਾਂਡੇ ਢੀਂਡੇ ਮਾਂਜ ਲੈਂਦੇ ਹਾਂ, ਨਾਲੇ ਆਪਾਂ ਸਬਜ਼ੀ ਬਣਾ ਲੈਂਦੇ ਹਾਂ। ਸਬਜ਼ੀ ਤਾਂ ਫਿਰ ਥੋੜ੍ਹੀ ਜਿਹੀ ਫਰਾਈ ਤਾਂ ਹੋ ਗਈ ਸੀ, ਹੁਣ ਇਹਦੇ 'ਚ ਦੁੱਧ ਪਾ ਲੂੰਗੀ ਮੈਂ ਰਿੰਨ ਕੇ, ਹਲਦੀ, ਥੋੜ੍ਹਾ ਜਿਹਾ ਨੂਣ ਅਤੇ ਹਲਦੀ।
ਆਹ ਪਾਤੀ ਮੂੰਗੀ ਇਹਦੇ 'ਚ, ਆਹ ਮਸਰੀ ਪਾਤੀ, ਛੋਲੇ ਪਾਤੇ ਚਿੱਟੇ, ਆਹ ਪਿਆ ਜੀਰਾ, ਆਹ ਪਾਇਆ ਲੂਣ, ਚਾਰ ਥੈਲੀਆਂ ਲੂਣ ਦੀਆਂ ਹਨਾ। ਬਾਕੀ ਸਾਬਣ ਨਹਾਉਣ ਵਾਲਾ ਤੇ ਕੱਪੜੇ ਧੋਣ ਵਾਲਾ ਉੱਧਰ ਧਰੇ ਹੀ ਵਿਹਲਾ ਕਰਤਾ। ਆਹੀ ਦੀ ਸਮਾਨ ਪੀਪੀਆਂ ਉਹਦੀਆਂ ਸਰੋਂ ਦੇ ਤੇਲ ਦੀਆਂ ਹਨਾ, ਸਰੋਂ ਦਾ ਤੇਲ ਤੇ ਪੀਪੀਆਂ ਪਾ ਲਿਆ, ਘਿਓ ਪਾ ਲਿਆ ਹਨਾ।
ਇੱਧਰ ਆਪਾਂ ਨੇ ਦੁੱਧ ਰੜਕਿਆ ਸੀਗਾ, ਇਹ ਲੱਸੀ ਪਈ ਸੀ ਫਰਿੱਜ 'ਚ। ਮੈਂ ਕਿਹਾ ਲੱਸੀ ਤਾਂ ਕੋਈ ਪੀਂਦਾ ਨਹੀਂ ਹੈਗਾ, ਹੁਣ ਇਹਨੂੰ ਪਨੀਰ ਪਾ ਲੈਣੀ ਆਪਾਂ। ਫਿਰ ਲਓ ਜੀ, ਪਨੀਰ ਪਾ ਦੇਣੀ ਹੈ। ਪਾਉਣਾ ਮੈਂ ਰੱਖ ਲਿਆ ਸੀਗਾ ਝਾਰਨੀ 'ਤੇ, ਇਹਦੇ 'ਚ ਉੱਪਰ ਰੱਖਾ, ਇੱਕ ਹੱਥ ਨਾਲ ਫੋਨ ਫੜਿਆ ਵਾ। ਫਿਰ ਹੁਣ ਪਨੀਰ ਪਾ ਦੇਣੀ ਆ ਅਤੇ ਪਨੀਰ ਪਕਾ ਲੈਣਗੇ। ਲੱਸੀ ਪੀਂਦੇ ਨਹੀਂ, ਬੇਟਾ ਵੀ ਘੱਟੇ ਪੀਂਦਾ। ਲੱਸੀ ਵਧੀਆ ਪਈ ਸੀਗੀ ਆਪਣੀ ਫਰਿੱਜ 'ਚ ਅਤੇ ਇਹਨੂੰ ਧੋ ਕੇ ਪਾ ਦੇਣੀ ਆ ਫਿਰ ਮੈਂ ਇਹਦੇ ਵਿੱਚ ਹੈ ਨਾ। ਧੋ ਕੇ ਇਹਨੇ ਪਨੀਰ ਪਾ ਦੇਣੀ ਆ। ਜਦ ਤੱਕ ਸ਼ਾਮ ਨੂੰ ਖਾਣੀ ਆ ਰੋਟੀ, ਜਦ ਤੱਕ ਇਹਨੇ ਵਧੀਆ ਬਣ ਜਾਣਾ ਪਨੀਰ। ਧੋ ਕੇ ਪਾ ਕੇ ਨਾਲ ਡੋਲੂ ਵਿਹਲਾ ਹੋ ਜਾਊਗਾ, ਨਾਲੇ ਫਿਰ ਭਾਂਡੇ ਢੀਂਡੇ ਮਾਂਜਾਂਗੇ ਫਰੀ ਹੋ ਕੇ। ਅਤੇ ਲਓ ਜੀ, ਇਹਨੂੰ ਬੰਨ੍ਹਦਾ ਹੁਣ ਮੈਂ ਪਹਿਲਾਂ ਉੱਪਰ ਬੰਨ੍ਹਦਾ। ਉੱਪਰ ਬੰਨ੍ਹ ਕੇ ਲਓ ਜੀ, ਇੱਧਰ ਪਾ ਲਿਆ ਆਪਾਂ ਨੇ ਦੁੱਧ। ਸਬਜ਼ੀ ਆਪਣੀ ਬਣ ਗਈ ਆ, ਦਾਲ ਸਬਜ਼ੀ ਬਣ ਗਈ, ਇਹਦੇ 'ਚ ਦੁੱਧ ਪਾ ਲਿਆ। ਅਤੇ ਹੁਣ ਨਾਲੇ ਭਾਂਡੇ ਮਾਂਜ ਦੂੰ ਪਹਿਲਾਂ, ਫਿਰ ਰੋਟੀ ਲਾਊਂ ਮੈਂ ਲੇਟ ਹੀ ਥੋੜ੍ਹੀ ਜਿਹੀ। ਸਬਜ਼ੀ ਤਿਆਰ ਕਰਕੇ ਰੱਖ ਲਈ ਆ, ਬਣੀ ਪਈ ਆ ਆਪਣੀ, ਵਧੀਆ ਰਿੱਝ ਗਈ ਆ। ਦੁੱਧ ਪਾ ਕੇ ਵਧੀਆ ਬਣਦੀ ਆ। ਹੁਣ ਤਾਂ ਕਾਫੀ ਦਿਨ ਹੋ ਗਏ ਬਣਾਈ ਓ ਨਹੀਂ ਸੀਗੀ ਮੈਂ ਸਬਜ਼ੀ, ਹੋਰ ਹੀ ਚੱਲਦੀਆਂ ਸੀਗੀਆਂ, ਬਣਾ ਲਈ ਸੀਗੀ। ਅਤੇ ਹੁਣ ਰੋਟੀ ਲਾਊਂ ਲੇਟ ਥੋੜ੍ਹੀ ਜਿਹੀ ਹੈ ਨਾ। ਮੈਂ ਕਿਹਾ ਰਿੰਨ ਲਾ ਮਾੜੀ ਜਿਹੀ ਦੁੱਧ, ਫਿਰ ਕਿਤੇ ਖੱਟੀ ਹੋ ਜਾਵੇ ਸਵੇਰੇ। ਉਬਾਲੀ ਦੇ ਲੈਣੀ ਆ ਦੁੱਧ ਨੂੰ, ਦੁੱਧ ਪਾ ਕੇ ਉਬਾਲੀ ਦੇ ਕੇ ਰੱਖ ਲੈਂਦੇ ਹਾਂ।
ਅਤੇ ਉਸ ਤੋਂ ਬਾਅਦ ਰੋਟੀ, ਫਿਰ ਭਾਂਡੇ ਟੀਂਡੇ। ਅਤੇ ਲੋ ਜੀ, ਕਹਿ ਦਿੰਦੇ ਨੇ ਦਿਨ ਛੋਟੇ ਹੋ ਗਏ, ਛੋਟੇ ਛੋਟੇ ਤਾਂ ਤਾਂ ਹੁਣ ਜੇ ਆਪਾਂ ਲੇਟ ਉੱਠਦੇ ਹਾਂ, ਲੇਟ ਕੰਮ ਨਿਬੜਦਾ, ਸਾਜਰੇ ਉੱਠਦੇ ਹਾਂ ਸਾਜਰੇ। ਆਪਾਂ ਸਾਰਾ ਦਿਨ ਫਰੀ ਰਹਿਣੀ ਆ, ਫਰੀ ਮੈਂ ਤਾਂ ਪਰ ਹੈ ਨਾ। ਲੋ ਜੀ, ਰਿੱਝਣ ਲੱਗ ਗਈ ਸਬਜ਼ੀ ਆਪਣੀ, ਰਿੱਝ ਗਈ ਵਧੀਆ, ਦੁੱਧ ਰਿੱਝ ਜੂਗਾ, ਫਿਰ ਬੰਦ ਕਰ ਦਨੇ ਆਪਾਂ ਅਤੇ ਢੱਕ ਦਨੀ ਇਹਨੂੰ ਮੈਂ ਹੁਣ ਥੋੜ੍ਹਾ ਜਿਹਾ। ਹੁਣ ਭਾਂਡੇ ਟੀਂਡੇ ਮਾਂਜ ਲਾਂ। ਅਤੇ ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਅਗਰ ਵੀਡੀਓ ਵਧੀਆ ਲੱਗਦੀ ਆ ਤਾਂ ਕਮੈਂਟ, ਲਾਈਕ, ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਫਿਰ ਹੁਣ ਕੱਲ੍ਹ ਮਿਲਦੇ ਹਾਂ, ਵੀਡੀਓ ਪਾਵਾਂਗੇ ਕੱਲ੍ਹ।